ਦੇਸ਼ ਦੀ ਆਜ਼ਾਦੀ ਦਾ ਦਿਹਾੜਾ ਅੱਜ 15 ਅਗਸਤ ਮਨਾ ਰਹੇ ਹਾਂ ਔਰ ਦਵਿੰਦਰ ਕਲੇਰ ਜੀ, ਜਿਹੜੇ ਹਰ ਸਾਲ ਤਿਰੰਗਾ ਯਾਤਰਾ ਕੱਢਦੇ ਨੇ, ਅੱਜ ਤਿਰੰਗਾ ਯਾਤਰਾ ਲੈ ਕੇ ਇੱਥੇ ਪਹੁੰਚੇ ਨੇ। ਗੱਲਬਾਤ ਕਰ ਲੈਂਦੇ ਹਾਂ ਇਹਨਾਂ ਨਾਲ। ਸਰ, ਸਭ ਤੋਂ ਤੁਹਾਡੇ ਜੀ।
ਬਹੁਤ ਬਹੁਤ ਧੰਨਵਾਦ ਏਕਤਾ ਲਹਿਰ ਦਾ ਔਰ nakodarnews ਦੇ ਰਿਪੋਰਟਰ ਦੇ ਸਾਰੇ ਹੀ ਐਮਡੀ ਸਟਾਫ ਦਾ, ਔਰ ਜੋ ਵੀ ਕਵਰ ਕਰਨ ਆਏ ਨੇ। ਆਜ਼ਾਦੀ ਦਿਵਸ, ਸਾਡਾ ਭਾਰਤ 15 ਅਗਸਤ 1947 ਨੂੰ ਆਜ਼ਾਦ ਹੋਇਆ। ਆਜ਼ਾਦੀ ਆਨੰਦ ਮਾਣਦੇ ਹਾਂ ਔਰ ਬੜੀ ਖੁਸ਼ੀ ਹੁੰਦੀ ਹੈ ਜੋ ਮਾਂ-ਬਾਪ ਦੇ ਦੱਸੇ ਹੋਏ ਔਰ ਬਾਬਾ ਸਾਹਿਬ ਦੇ ਦੱਸੇ ਹੋਏ ਮਾਰਗ ਤੇ, ਆਪਣੇ ਗੁਰੂਆਂ ਦੇ ਦੱਸੇ ਹੋਏ ਮਾਰਗ 'ਤੇ ਚੱਲ ਕੇ ਅਸੀਂ ਉਪਰਾਲੇ ਕਰਦੇ ਹਾਂ, ਤਿਰੰਗਾ ਯਾਤਰਾ ਕੱਢਦੇ ਹਾਂ। ਬੜੀ ਖੁਸ਼ੀ ਹੁੰਦੀ ਹੈ ਕਿ ਸਾਡਾ ਦੇਸ਼ ਆਜ਼ਾਦ ਹੋਇਆ ਅੱਜ। ਪਰ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਬੇਨਤੀ ਕਰਾਂਗਾ, ਨਕੋਦਰ ਵਾਸੀਆਂ ਨੂੰ ਬੇਨਤੀ ਕਰਾਂਗਾ, ਇਸ ਤਰ੍ਹਾਂ ਜਸ਼ਨ ਮਨਾਇਆ ਕਰੋ ਤਾਂ ਜੋ ਪਤਾ ਲੱਗੇ ਆਜ਼ਾਦ ਹਾਂ। ਕਿਉਂਕਿ ਦੁਕਾਨਾਂ ਤੋਂ ਇੱਕ ਵਾਰ ਟਾਈਮ ਕੱਢੋ, ਇੱਕ ਦਿਨ ਜ਼ਰੂਰ ਕੱਢਿਆ ਕਰੋ, ਚਾਹੇ ਉਹ 15 ਅਗਸਤ ਹੋਵੇ, 26 ਜਨਵਰੀ ਹੋਵੇ, ਘਰ ਘਰ ਤਿਰੰਗਾ, ਹਰ ਘਰ ਤਿਰੰਗਾ ਹੋਵੇ, ਤਾਂ ਹੀ ਮੇਰੇ ਦੇਸ਼ ਦੀ ਸ਼ਾਨ ਬਣਦੀ ਹੈ। ਆਜ਼ਾਦ ਤਾਂ ਹਾਂ, ਪਰ ਸਾਨੂੰ ਤਿਰੰਗਾ ਲਾਉਣਾ ਹਲੇ ਹੀ ਭੁੱਲ ਚੁੱਕੇ ਹਾਂ। ਇਹ ਤਿਰੰਗਾ ਜ਼ਰੂਰ ਲਾਓ। ਇਸ ਤਰ੍ਹਾਂ ਹੀ ਮੈਂ ਸਾਰੇ ਹੀ ਅੱਜ ਭਾਰਤੀ ਅਸਲ ਪੰਜਾਬ, ਭਾਰਤੀ ਜਨਤਾ ਪਾਰਟੀ ਐਸਸੀ ਮੋਰਚਾ ਪੰਜਾਬ ਵੱਲੋਂ, ਜਿਹਨਾਂ ਮੈਂ ਕੈਸ਼ੀਅਰ ਹਾਂ, ਉਹਨਾਂ ਵੱਲੋਂ, ਸਾਰੇ ਪ੍ਰਧਾਨ ਜੀ ਵੱਲੋਂ, ਅਸ਼ਵਨੀ ਸ਼ਰਮਾ ਵੱਲੋਂ ਔਰ ਸਾਡੇ ਨਰਿੰਦਰ ਬਾਈ ਜੀ ਮੋਦੀ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ, ਵਿਦੇਸ਼ ਵਿੱਚ ਬੈਠਿਆਂ ਨੂੰ ਇਸ ਆਜ਼ਾਦੀ ਦਿਵਸ ਦੀ ਲੱਖ ਲੱਖ ਵਧਾਈ। ਜੈ ਹਿੰਦ, ਜੈ ਭਾਰਤ।
ਕਲੇਰ ਸਾਹਿਬ, ਇਹ ਕਿੰਨੀ ਦੇਰ ਹੋ ਗਈ ਆਪਾਂ ਨੂੰ ਤਿਰੰਗਾ ਯਾਤਰਾ ਕੱਢਦੇ ਹਾਂ?
ਇਹ ਸਾਨੂੰ ਲਗਭਗ ਆਪਾਂ ਨੂੰ 18ਵਾਂ ਸਾਲ ਚੱਲਦਾ ਜੀ, 2008 ਤੋਂ ਸ਼ੁਰੂ ਕੀਤੀ ਸੀਗੀ ਤੇ ਬਹੁਤ ਪਿਆਰ ਸਤਿਕਾਰ ਚੱਲਦਾ ਸਾਨੂੰ, ਪਰਿਵਾਰ ਦਾ ਮਿਲਦਾ ਆ, ਸਾਰੇ ਹੀ ਸਾਡੇ ਸ਼ਹਿਰ ਵਾਸੀਆਂ ਦਾ ਪਿਆਰ ਆ ਔਰ ਜਿਹਨੇ ਮੇਰੇ ਪਾਰਟੀ ਵਰਕਰ ਉਹਨਾਂ ਦਾ ਪਿਆਰ ਆ, ਪਾਰਟੀ ਦੇ ਮੰਤਰੀ ਦਾ ਪਿਆਰ ਆ, ਬਹੁਤ ਸਤਿਕਾਰ ਦਿੰਦੇ ਨੇ। ਇਸ ਤਰ੍ਹਾਂ ਹੀ ਉਹਨਾਂ ਦੇ ਕਰਕੇ ਹੀ ਇਹ ਸ਼ੋਭਾ ਯਾਤਰਾ ਕੱਢੀ ਦੀ। ਸ਼ੋਭਾ ਯਾਤਰਾ ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ ਸ਼ੋਭਾ ਯਾਤਰਾ ਕੱਢੀ ਦੀ ਆ, ਉਹ ਵੀ ਉਹਨਾਂ
ਇਹ ਜਿਹੜਾ ਰੂਟ ਆ ਕਿੱਥੋਂ ਕਿੱਥੇ ਤੱਕ ਹੁੰਦਾ ਜੀ?
ਇਹ ਸਾਡਾ ਹੈੱਡ ਆਫਿਸ ਭਾਰਤੀ ਅਸਲ ਪੰਜਾਬ ਤੋਂ, ਪਾਲਮ ਬਿਹਾਰ ਤੋਂ ਪੂਰੇ ਸ਼ਹਿਰ ਦੇ ਵਿੱਚ ਪਰਿਕਰਮਾ ਕਰਦੇ ਹਾਂ, ਤਾਂ ਜੋ ਸਾਡਾ ਬੱਚਾ ਬੱਚਾ ਇਹ ਦੇਖ ਕੇ। ਅੱਜ ਤੁਸੀਂ ਦੇਖੋ, ਅਸੀਂ S-400 ਦੀਆਂ ਝਾਕੀਆਂ ਬਣਾਈਆਂ, ਮਿਜ਼ਾਈਲ ਦੀਆਂ ਬਣਾਈਆਂ, ਅਗਨੀ ਅਗਨੀ ਮਿਜ਼ਾਈਲ ਦੀਆਂ ਝਾਕੀਆਂ ਬਣਾਈਆਂ ਤਾਂ ਪਤਾ ਤਾਂ ਬਣਾਈਆਂ ਕਿ ਪਤਾ ਲੱਗੇ ਕਿ ਦਿੱਲੀ ਵਿੱਚ ਵੀ ਝਾਕੀਆਂ ਨਿਕਲਦੀਆਂ। ਅਸੀਂ ਨਕੋਦਰ ਵਿੱਚ ਵੀ ਸ਼ੁਰੂ ਕੀਤੀਆਂ ਆ ਪਿਛਲੇ 5 ਸਾਲ ਤੋਂ ਕਿ ਸਾਡੇ ਬੱਚੇ ਜਾਗਰੂਕ ਹੋਣ, ਉਹ ਗਲਤ ਦਿਸ਼ਾ ਵੱਲ ਨਾ ਜਾਣ, ਨਸ਼ੇ ਵੱਲ ਨਾ ਜਾਣ, ਉਹਨਾਂ ਤੋਂ ਹਟ ਕੇ ਆਪਣੇ ਫੌਜ ਜਾਣ, ਦੇਸ਼ ਦੀ ਸੇਵਾ ਕਰਨ, ਤਾਂ ਜੋ ਸਾਨੂੰ ਦੇਸ਼ ਔਰ ਪਿਆਰ ਇੱਕੋ ਜਿਹਾ ਮਿਲ ਸਕੇ, ਕਿਉਂਕਿ ਨਸ਼ਾ ਜਿਹੜਾ ਸਾਨੂੰ ਘਰ ਕਰ ਚੁੱਕਾ ਆ। ਇਸ ਨੂੰ ਖਤਮ ਕਰਨ ਦੇ ਲਈ ਇੱਕੋ ਹੀ ਉਪਰਾਲਾ ਕਿ ਦੇਸ਼ ਨਾਲ ਜੁੜੋ।
ਇੱਕ ਆਪਰੇਸ਼ਨ ਸੰਦੂਰ ਆਪਣਾ ਸਫਲ ਹੋਇਆ, ਆਪਰੇਸ਼ਨ ਸੰਦੂਰ, ਉਹ ਵੀ ਆਜ਼ਾਦੀ ਆਪਾਂ ਮਨਾ ਰਹੇ ਹਾਂ।
ਦੇਖੋ, ਸੰਦੂਰ ਆਪਰੇਸ਼ਨ ਹੋਇਆ, ਉਹਦੀ ਆਜ਼ਾਦੀ ਦਾ ਵੈਸੇ ਹੀ ਬੜੇ। ਦੇਖੋ ਤੁਸੀਂ, ਸਭ ਤੋਂ ਪਹਿਲਾਂ ਸਾਡੇ ਸੰਦੂਰ ਦੀ ਰਹੀ ਆ ਝਾਕੀ ਹੈ ਔਰ ਮੈਂ ਪ੍ਰਧਾਨ ਮੰਤਰੀ ਮੋਦੀ ਜੀ ਦੇ, ਉਹਨਾਂ ਦੇ ਆਸ਼ੀਰਵਾਦ ਦੇ ਨਾਲ, ਪੂਰੀ ਭਾਰਤੀ ਮਨ ਟੀਮ ਦੇ ਨਾਲ ਅੱਜ ਸਾਰੇ ਹੀ ਝਾਕੀਆਂ ਬਣਾਈਆਂ ਆ ਔਰ ਜਿਨ੍ਹਾਂ ਨੇ ਰਫੇਲ ਦੀ ਝਾਕੀ ਵੀ ਇਹੀ ਬਣਾਈ ਆ, ਜਿਨ੍ਹਾਂ ਨੇ ਮਾਰ ਕਰਕੇ ਔਰ ਜਿਤਾ ਕੇ ਦਿਖਾਤਾ ਕਿ ਹਿੰਦੁਸਤਾਨ ਨੂੰ ਕੋਈ ਖਤਰਾ ਨਹੀਂ ਹੈ। ਹੁਣ ਜਿੱਦਾਂ ਨਰਿੰਦਰ ਭਾਈ ਮੋਦੀ ਜੀ ਆ, ਪੂਰੇ ਲਗਾਤਾਰ 11 ਸਾਲ ਬਹੁਤ ਸਾਰੇ ਉਤਾਰ ਚੜ੍ਹਾਅ ਆਏ, ਲੇਕਿਨ ਨਰਿੰਦਰ ਭਾਈ ਮੋਦੀ ਨੇ ਦੇਸ਼ ਨੂੰ ਵਿਸ਼ਵ ਗੁਰੂ ਬਣਾਉਣ ਦੇ ਲਈ ਔਰ ਦੇਸ਼ ਨੂੰ ਤਾਕਤਵਰ ਬਣਾਉਣ ਦੇ ਲਈ, ਦੁਸ਼ਮਣਾਂ ਤੋਂ, ਅੰਧਕਰਿੰਦ ਸਾਡੇ ਵਿਦੇਸ਼ਾਂ ਤੋਂ, ਅੱਤਵਾਦ ਤੋਂ ਬਚਾਉਣ ਦੇ ਲਈ S-400 ਦੇ ਬਣਾਏ ਆ। ਉਹਨਾਂ ਝਾਕੀਆਂ ਦੇਖੋ ਜਿਨ੍ਹਾਂ ਨੇ ਸਾਡਾ, ਦੇਖੋ ਪਿੱਛੇ ਲੜਾਈ ਲੱਗੀ, ਲੜਾਈ ਸਾਡੀ ਸੀ ਅੱਤਵਾਦ ਦੇ ਨਾਲ, ਲੇਕਿਨ ਜਿੰਨੇ ਵੀ ਮਿਜ਼ਾਈਲਾਂ ਆਈਆਂ ਉਹਨੇ ਪਰੇ ਚੱਕ ਕੇ ਮਾਰੀਆਂ। ਅੱਜ ਦੇਸ਼ ਆਜ਼ਾਦੀ ਤਾਂ ਮੰਨਦੇ ਆ ਕਿ ਅਸੀਂ ਭਾਰਤੀ ਭਾਰਤੀ ਹਾਂ ਔਰ ਭਾਰਤ ਰਵਾਂਗੇ। ਮੈਂ ਗਰਵ ਸੇ ਕਹਿੰਦਾ ਮੈਂ ਹਿੰਦੂ ਹਾਂ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਵੰਦੇ ਵੰਦੇ। ਔਰ ਮੇਰੇ ਵੀਰ ਸੁਸ਼ੀਲ ਢਿੰਗਰਾ ਜੀ, ਜੋ ਹਰ ਵਾਰ ਤਿਰੰਗਾ ਯਾਤਰਾ ਔਰ ਸਾਡੀ ਸ਼ੋਭਾ ਯਾਤਰਾ ਬਾਬਾ ਸਾਹਿਬ ਦੇ ਕਵਰ ਕਰਦੇ ਨੇ, ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
ਸਰ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਚੰਦਰ ਸ਼ੇਖਰ ਚੌਹਾਨ, ਮੈਂ ਭਾਰਤੀ ਜਨਤਾ ਪਾਰਟੀ ਦੇ ਪ੍ਰਦੇਸ਼ ਮੈਂਬਰ ਹਾਂ। ਅੱਜ ਦੇ ਇਸ ਸ਼ੁਭ ਅਵਸਰ ਪਰ ਮੈਂ 15 ਅਗਸਤ 1947 ਨੂੰ ਜਿਹੜਾ ਸਾਡਾ ਦੇਸ਼ ਆਜ਼ਾਦ ਹੋਇਆ ਸੀ ਔਰ ਅੱਜ ਦੇ ਦਿਨ ਸਾਡੇ ਦਵਿੰਦਰ ਕਲੇਰ ਜੀ ਹਰ ਸਾਲ ਦੀ ਤਰ੍ਹਾਂ ਸ਼ੋਭਾ ਯਾਤਰਾ 15 ਅਗਸਤ ਦੇ ਵਿੱਚ ਅੰਬੇਦਕਰ ਜੀ ਦੇ ਨਮਨ ਕਰਦੇ ਹੋਏ ਹਰ ਸਾਲ ਇਹ ਮਨਾਉਂਦੇ ਨੇ। ਮੈਂ ਇਹਨਾਂ ਨੂੰ ਤਨੋਂ ਮਨੋਂ ਆਸ਼ੀਰਵਾਦ ਦਿੰਦਾ, ਪਰਮਾਤਮਾ ਇਹਨਾਂ ਤੇ ਚੜ੍ਹਦੀ ਕਲਾ ਰੱਖੇ। ਇਹ ਹਰ ਸਾਲ ਦੇਸ਼ ਦੀ ਆਜ਼ਾਦੀ ਦਾ ਝੰਡਾ ਜਿਹੜਾ ਲਹਿਰਾਉਂਦੇ ਨੇ ਔਰ ਖਾਸ ਕਰਕੇ ਆਪਣੇ ਦਫ਼ਤਰ ਤੋਂ ਲੈ ਕੇ ਪੂਰੇ ਅੰਬੇਦਕਰ ਨਕੋਦਰ ਚੌਂਕ ਤੱਕ ਇਹ ਯਾਤਰਾ ਲੈ ਕੇ ਆਉਂਦੇ ਨੇ। ਮੈਂ ਅੱਜ ਇਹੀ ਪ੍ਰਾਰਥਨਾ ਕਰਦਾ ਹਾਂ ਕਿ ਸਾਡਾ ਭਾਰਤ ਜਿਹੜਾ ਵਾ ਉਹ ਵਿਸ਼ਵ ਗੁਰੂ ਬਣੇਗਾ, ਬਣ ਜਾਣਾ। ਪ੍ਰਧਾਨ ਮੰਤਰੀ ਮੋਦੀ ਜੀ ਨੇ ਟਰੰਪ ਦੇ ਮੂਹਰੇ ਵੀ ਨਹੀਂ ਝੁਕਿਆ, ਜਿੰਨੇ ਸਾਡੇ ਹਿੰਦੁਸਤਾਨ ਤੇ ਟੈਰਿਫ 25% ਤੋਂ 51% ਕਰਤਾ, ਲੇਕਿਨ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹਨੇ ਮਜ਼ਬੂਤ ਜਿਹੜਾ ਕੈਂਡੀਡੇਟ ਸਾਡਾ ਪ੍ਰਧਾਨ ਮੰਤਰੀ ਮੋਦੀ ਆ, ਉਹਨੇ ਟਰੰਪ ਦੇ ਮੂਹਰੇ ਵੀ ਨਹੀਂ ਝੁਕਿਆ। ਉਹਨੇ ਕਹਿ ਦਿੱਤਾ ਵਾ, ਜਿੰਨਾ ਤੂੰ ਜੋ ਕਰਨਾ ਕਰ ਲਾ, ਅਸੀਂ ਤੇਰੇ ਮਗਰ ਨਹੀਂ ਝੁਕਣਾ। ਅੱਜ ਰਸ਼ੀਆ, ਆਪਣਾ ਰਸ਼ੀਆ ਹੋ ਗਿਆ, ਇੰਡੀਆ ਹੋ ਗਿਆ ਔਰ ਦੋ ਚਾਰ ਮੁਲਕ ਹੋਰ ਜਿਹੜੇ ਹੈਗੇ ਆ, ਉਹ ਭਾਰਤ ਦੇ ਨਾਲ ਚਾਈਨਾ ਵੀ ਜਿਹੜਾ ਉਹ ਵੀ ਇੱਕ ਟ੍ਰੇਡ ਬਣਾ ਰਿਹਾ ਹੈ, ਤਾਂ ਕਿ ਅਸੀਂ ਆਪਣੇ ਦੇਸ਼ ਦੀ ਜਿਹੜੀ ਸਾਡੀ ਜਿਹੜੀ ਮੁੰਦਰਾ ਵਾ, ਅਸੀਂ ਇਹਦੇ ਵਿੱਚ ਲੈਣ ਦੇਣ ਕਰੀਏ, ਤਾਂ ਕਿ ਡਾਲਰ ਨੂੰ ਜਿਹੜਾ ਆਪਾਂ ਬਾਈਕਾਟ ਕਰੀਏ। ਇਸੇ ਨਾਲ ਹੀ ਟਰੰਪ ਨੂੰ ਜਿਹੜਾ ਵਾ ਉਹ ਬਹੁਤ ਵੱਡਾ ਨੁਕਸਾਨ ਆਉਣ ਟਾਈਮ ਦੇ ਵਿੱਚ ਹੋਣਾ ਔਰ ਮੋਦੀ ਦੇ ਮੂਹਰੇ ਉਹ ਝੁਕੇਗਾ। ਅੱਜ ਦੇ ਦਿਨ ਮੈਂ ਇਹੀ ਕਹਿੰਦਾ ਵੀ ਸਾਡਾ ਇੰਡੀਆ ਜਿਹੜਾ ਵਾ ਪੂਰੇ ਹਿੰਦੁਸਤਾਨ ਦੇ ਵਿੱਚ ਵਿਸ਼ਵ ਗੁਰੂ ਬਣੂਗਾ। ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ
ਜੈ! ਕੀ ਨਾਂ ਜੀ ਸਰ ਤੁਹਾਡਾ?
ਕਮਲ ਹੀਰ ਜੀ, ਮੰਡਲ ਪ੍ਰਧਾਨ ਸੰਗੋਵਾਲ ਤੋਂ।
ਜੀ।
ਅੱਜ ਮੈਂ ਪੂਰੇ ਦੇਸ਼ ਵਾਸੀਆਂ ਨੂੰ ਜਿਹੜਾ ਸੁਤੰਤਰ ਦਿਵਸ ਦਾ 79 ਮਨਾਉਣ ਜਾ ਰਹੇ ਹਾਂ, ਉਹਨਾਂ ਦੀ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਹਰ ਇੱਕ ਬੰਦੇ ਨੂੰ, ਇਨਸਾਨ ਨੂੰ ਅਪੀਲ ਕਰਦਾ ਕਿ ਆਪਣੇ ਘਰ ਵਿੱਚ ਤਿਰੰਗਾ ਘਰ ਘਰ ਲਹਾਉਣਾ ਚਾਹੀਦਾ, ਤਾਂ ਜੋ ਸਾਡੇ ਬੱਚਿਆਂ ਨੂੰ ਵੀ, ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਪਤਾ ਲੱਗ ਸਕੇ ਕਿ ਅਸੀਂ ਆਜ਼ਾਦੀ ਕਿਹੜੀਆਂ ਕੀਮਤਾਂ ਲਈ ਲਈ ਆ, ਸ਼ਹੀਦੀਆਂ ਪਾ ਕੇ ਜਿਹੜੀ ਆ ਅਸੀਂ ਆਜ਼ਾਦੀ ਲਈ ਆ। ਬੜੇ ਸ਼ਹੀਦ ਹੋਏ ਲੋਕ, ਤਾਂ ਕਰਕੇ ਸਾਨੂੰ ਇਸ ਸ਼ਹੀਦੀ ਦਾ ਮਾਣ ਮਾਣਨਾ ਪੈ ਰਿਹਾ। ਕਲੇਰ ਜੀ ਜਿਹੜੇ ਪਿਛਲੇ ਕਈ ਸਾਲਾਂ ਤੋਂ ਮਿਹਨਤ ਕਰਕੇ ਜਿਹੜੀ ਆ ਤਿਰੰਗਾ ਯਾਤਰਾ ਕੱਢ ਰਹੇ ਆ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ ਤੇ ਦੇਸ਼ ਵਾਸੀਆਂ ਨੂੰ ਅੱਜ ਆਜ਼ਾਦੀ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ।
ਹਾਂਜੀ ਸਰ, ਕੀ ਨਾਂ ਜੀ?
ਮੈਂ ਨੂਰਮਹਿਲ ਤੋਂ ਰਾਜ ਬਹਾਦਰ ਸੰਧੀਰ, ਐਕਸ ਮੰਡਲ ਪ੍ਰਧਾਨ ਵੀ ਭਾਰਤੀ ਜਨਤਾ ਪਾਰਟੀ, ਐਕਸ ਵਾਈਸ ਪ੍ਰੈਜ਼ੀਡੈਂਟ ਜ਼ਿਲ੍ਹਾ ਜਲੰਧਰ ਦਿਹਾਤੀ ਤੇ ਇੱਕ ਅਦਨਾ ਜਿਹਾ ਮੈਂ ਸਵੈਮ ਸੇਵਕ ਹਾਂ। ਮੈਨੂੰ ਇੱਕ ਮਾਣ ਆ, ਜੋ ਮੈਂ ਹਰ ਸਾਲ ਇੱਥੇ ਆਉਂਦਾ ਤਾਂ ਮੈਂ ਇਹਨੂੰ ਸਲੂਟ ਕਰਦਾ। ਇਹ ਮੇਰਾ ਸ਼ਖਸ ਜਿਹੜਾ, ਇਹ ਸਾਡੇ ਦਿਲਾਂ ਦਾ, ਦੇਸ਼ ਲਈ ਜੋ ਕਰਦਾ, ਆਪਣੇ ਲਈ ਸਾਰੇ ਕਰਦੇ ਨੇ। 15 ਅਗਸਤ ਹੋ ਗਿਆ, 26 ਜਨਵਰੀ ਆ, ਬਾਬਾ ਸਾਹਿਬ ਦਾ ਦਿਨ ਆ, ਬੜੇ ਹੁੰਮ ਹੁਮਾ ਕੇ ਦਿਲੋਂ ਮਨਾਉਂਦਾ। ਇਹ ਦੇਖੋ ਇੱਕ ਜਜ਼ਬਾ ਆ, ਲੋਕ ਜਿਹਨਾਂ ਕੋਲ ਜ਼ਿੰਮੇਦਾਰੀਆਂ, ਵੱਡੀਆਂ ਜ਼ਿੰਮੇਦਾਰੀਆਂ, ਉਹ ਬੈਠੇ ਆਪਣੇ ਦੁਕਾਨਾਂ ਤੇ ਜਾਂ ਆਪਣੇ ਕੰਮਕਾਰ ਤੇ, ਪਰ ਇਹ ਇੱਕ ਦਿਨ ਦੀ ਸ਼ੋਭਾ ਯਾਤਰਾ ਨਹੀਂ, ਘੱਟੋ ਘੱਟ ਵੀ 20 ਤੋਂ 25 ਦਿਨ ਲੱਗਦੇ ਆ ਇਹਨਾਂ ਨੂੰ ਤਿਆਰੀ ਕਰਨ 'ਚ। ਜ਼ੋਰਦਾਰ ਮੈਂ ਕਹਿੰਦਾ ਇੱਕ ਵਾਰ ਜ਼ਰੂਰ ਸਾਥੀਓ ਤਾੜੀਆਂ ਮਾਰੋ। ਇਹਨੂੰ ਆਸ਼ੀਰਵਾਦ ਦੀ ਲੋੜ ਆ। ਪੈਸੇ ਹਰ ਕੋਲ ਪਏ ਆ, ਪਰ ਉਹਨੂੰ ਕਿੱਦਾਂ ਖਰਚਣਾ, ਦੇਸ਼ ਹਿੱਤ ਲਈ ਕਿੱਦਾਂ ਕਰਨਾ, ਸਮਾਜ ਲਈ ਕਿੱਦਾਂ ਖਰਚਣੇ, ਉਹ ਇਹ ਦਵਿੰਦਰ ਕੁਮਾਰ ਕਲੇਰ ਆ। ਕੋਈ ਬੰਦਾ 16 ਕਲਾ ਸੰਪੂਰਨ ਨਹੀਂ, ਪਰ ਜਿਹੜਾ ਆਪਣੇ ਦੇਸ਼ ਲਈ, ਸਮਾਜ ਲਈ ਮਰ ਮਿਟਣ ਦਾ ਜਜ਼ਬਾ ਰੱਖਦਾ ਆ, ਇਸ ਤਰ੍ਹਾਂ ਦੇ ਸ਼ਖਸ 'ਚ ਹੁੰਦਾ। ਇਸ ਤਰ੍ਹਾਂ ਦੇ ਜਿਹੜੇ ਸ਼ਖਸ ਨੇ, ਇਸ ਤਰ੍ਹਾਂ ਦੇ ਜਿਹੜੇ ਕਲੇਰ ਜੀ ਵਰਗੇ ਲੋਕ ਨੇ, ਮੈਂ ਉਹਨਾਂ ਨੂੰ ਅੱਜ ਦੇ ਦਿਨ ਤੇ 15 ਅਗਸਤ ਤੇ ਸਲੂਟ ਕਰਦਾ, ਦਿਲੋਂ ਜੈ ਹਿੰਦ ਕਹਿੰਦਾ। ਇਹ ਦੇਖੋ, ਜਿਹੜਾ ਆਪਾਂ ਕਹਿੰਦੇ ਘਰ ਘਰ ਤਿਰੰਗਾ, ਦੁਕਾਨ ਦੁਕਾਨ ਤੇ ਆਪਾਂ ਤਿਰੰਗਾ ਫੜਾ ਜਾਂਦੇ ਆ, ਇਹ ਇਸ ਤਰ੍ਹਾਂ ਗੱਲ ਨਹੀਂ ਬਣਨੀ। ਗੱਲ ਇਹ ਬਣਨੀ ਆ, ਹਰ ਦਿਲ ਤਿਰੰਗਾ।
ਹਰ ਦਿਲ ਤਿਰੰਗਾ, ਦਿਲ 'ਚ ਹੋਵੇ ਤਿਰੰਗਾ। ਮੈਂ ਖੁਦ ਆਪਣੇ ਤਿਰੰਗਾ ਕਿੱਥੋਂ ਮਿਲਦਾ, 25 ਰੁਪਏ ਦਾ ਮਿਲੇ, 20 ਦਾ ਮਿਲੇ, ਮੈਂ ਖੁਦ ਲੈ ਕੇ ਆਵਾਂ। ਉਦੋਂ ਦੇਸ਼ ਭਗਤੀ ਦੀ ਭਾਵਨਾ ਜਾਗਰਤ ਹੋਣੀ ਹੈ। ਮੈਂ 100 ਝੰਡਾ ਵੰਡਿਆ, ਮੈਂ 200 ਵੰਡਿਆ, ਐਦਾਂ ਦੇਸ਼ ਨਹੀਂ ਜਗਣਾ। ਲੋਕਾਂ ਨੂੰ ਆਪਣਾ ਅਹਿਸਾਸ ਆਪ ਹੋਵੇ ਵੀ ਮੈਂ ਦੇਸ਼ ਲਈ ਕੁਝ ਕਰਨਾ। ਤੇ ਤੁਹਾਡਾ ਬੜਾ ਧੰਨਵਾਦ। ਮੈਂ ਨਕੋਦਰ ਦੀ ਮੀਡੀਆ ਟੀਮ ਸਾਰੀ, NRR ਵਾਲੇ ਵੀ ਆ, ਸੁਸ਼ੀਲ ਜੀ ਤੁਸੀਂ ਹੋ, ਬਾਕੀ ਸਾਰੇ ਸਾਥੀ ਨੇ, ਮੈਂ ਨਾਮ ਨਹੀਂ ਲੈਂਦਾ, ਪੰਡਿਤ ਜੀ ਨੇ ਤੇ ਸੰਜੀਵ ਜੀ, ਸਾਰਿਆਂ ਨੂੰ ਮੈਂ ਦਿਲੋਂ ਸਲੂਟ ਕਰਦਾ। ਤੁਸੀਂ ਇੱਥੇ ਦੀਆਂ ਸਮੱਸਿਆਵਾਂ ਨੂੰ ਬੜੀ ਸ਼ਿੱਦਤ ਨਾਲ ਚੁੱਕਦੇ ਹੋ, ਪਰ ਇਹਨੂੰ ਬੂਰ ਕਦੋਂ ਪੈਣਾ ਆ, ਇਹ ਤਾਂ ਈਸ਼ਵਰ ਜਾਣਦਾ ਜਾਂ ਸਰਕਾਰਾਂ ਜਾਣਦੀਆਂ, ਪਰ ਤੁਹਾਡੇ ਮਿਹਨਤ ਦੇ ਵਿੱਚ ਕੋਈ ਕਸਰ ਨਹੀਂ ਆ। ਇੱਕ ਵਾਰ ਫਿਰ ਤੋਂ ਆਓ ਸਾਰਿਆਂ ਨੂੰ ਹੀ, ਜਿੱਥੇ ਤੱਕ ਤੁਹਾਡੀ ਇਹ ਚੈਨਲ ਪਹੁੰਚੇਗਾ, ਸਾਰੇ ਮੀਡੀਆ ਵਾਲੇ ਪਹੁੰਚਣਗੇ, ਮੈਮੀ ਸਾਹਿਬ ਬੈਠੇ ਨੇ, ਔਰ ਸਾਰਿਆਂ ਨੂੰ ਇਹੀ ਆ, ਸਾਰੇ ਦੇਸ਼ ਵਾਸੀਆਂ ਨੂੰ, ਦੇਸ਼ ਵਿਦੇਸ਼ 'ਚ ਵਸਦੇ ਭਾਰਤੀਆਂ ਨੂੰ, ਆਓ ਆਪਾਂ ਆਪਣੇ ਦੇਸ਼ ਲਈ, ਆਪਣੇ ਸਮਾਜ ਲਈ, ਆਪਣੇ ਧਰਮ ਦੇ ਲਈ ਇੱਕ ਹਾਅ ਦਾ ਹਾਅ ਨਾਅਰਾ ਮਾਰਦੇ ਰਹੀਏ ਹਮੇਸ਼ਾ, ਭਾਰਤ ਮਾਤਾ ਦੀ ਜੈ, ਤੇ ਲੋਕਾਂ ਦੇ ਲਈ ਕੁਝ ਕਰਦੇ ਰਹੀਏ, ਚਾਹੇ ਥੋੜ੍ਹਾ ਥੋੜ੍ਹਾ ਕਰੀਏ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ, ਵੰਦੇ ਵੰਦੇ।
ਨਾ, ਬਿਲਕੁਲ ਜੀ, ਸਨਮਾਨਿਤ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਜੀ ਕਲੇਰ ਸਾਹਿਬ ਦਾ। ना झुका है ना झुकेगा हिंदुस्तान हमारा, ना झुका है ना झुकेगा हिंदुस्तान हमारा। ਜੀ ਹਾਂ, ਇਹ ਨੇ ਦਵਿੰਦਰ ਕਲੇਰ ਜੀ, ਜਿਹੜੇ ਹਰ ਸਾਲ ਇੱਥੇ ਤਿਰੰਗਾ ਯਾਤਰਾ ਕੱਢਦੇ ਨੇ ਔਰ ਸਾਰੇ ਰਲ ਮਿਲ ਕੇ ਇੱਥੇ ਤਿਰੰਗਾ ਯਾਤਰਾ ਦੇ ਵਿੱਚ ਹਿੱਸਾ ਲੈਂਦੇ ਨੇ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar News, ਨਕੋਦਰ।